ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਆ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਜਰਮਨ ਲੌਂਗ ਕੋਟ ਤੇ ਕਲਚਰ ਸਨੋ ਵਾਈਟ ਕਤੂਰੇ ਵਿਕਾਊ ਨੇ, ਏਰੀਆ ਮਲੇਰਕੋਟਲਾ। ਰੇਟ ਵੀਰ ਫੋਨ ਤੇ ਦੱਸਣਗੇ, ਫੋਨ ਨੰਬਰ ਤੁਸੀਂ ਨੋਟ ਕਰ ਲਓ 8289986005। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਰੇਟ ਵਗੈਰਾ ਪੁੱਛ ਕੇ ਕਤੂਰੇ ਖਰੀਦ ਸਕਦੇ ਹੋ। swaraj 735 ਟਰੈਕਟਰ ਵਿਕਾਊ ਹੈ ਜੀ, ਮਾਡਲ 1998, ਪੰਜਾਬ ਨੰਬਰ ਹੈ ਜੀ। ਇੱਕ ਇਸ ਵੀਰ ਦਾ ਟਰਾਲਾ ਵੀ ਵਿਕਾਊ ਹੈ, ਟਰਾਲਾ ਵੀ ਵਿਕਾਊ ਹੈ ਜੀ, 12 ਫੁੱਟਾ। ਰੇਟ ਹੈ 2,45,000 ਦੋਨਾਂ ਦਾ। ਏਰੀਆ ਫਰੀਦਕੋਟ, 94637 18059 ਇਸ ਨੰਬਰ ਤੇ ਖਰੀਦ ਸਕਦੇ ਹੋ। ਦੂਜੇ ਸੂਏ ਸੂਣ ਵਾਲੀ ਝੋਟੀ ਵਿਕਾਊ ਹੈ ਜੀ, ਦੂਜੇ ਸੂਏ ਝੋਟੀ ਵਿਕਾਊ ਆ, ਸੂਣ ਵਾਲੀ ਹੈ। ਏਰੀਆ ਪਿੰਡ ਤਲਵੰਡੀ, ਤਹਿਸੀਲ ਤਪਾ, ਬਰਨਾਲਾ। ਰੇਟ ਵੀਰ ਨੇ ਦੱਸਿਆ ਨਹੀਂ ਜੀ, ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਫੋਨ ਨੰਬਰ ਤੁਸੀਂ ਨੋਟ ਕਰ ਲਓ ਜੀ 98781 65296, 98781 65296। ਇਸ ਨੰਬਰ ਤੇ ਫੋਨ ਕਰਕੇ ਝੋਟੀ ਤੁਸੀਂ ਖਰੀਦ ਸਕਦੇ ਹੋ। ਹੀਰੋ ਹਾਂਡਾ CD 100 motorcycle ਵਿਕਾਊ ਹੈ ਜੀ, 2001 ਮਾਡਲ ਹੈ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਸਾਫ਼ ਕੰਡੀਸ਼ਨ ਦਾ ਹੈ ਜੀ। ਰੇਟ ਦੀ ਗੱਲ ਕਰੀਏ ਤਾਂ 30,000 ਰੁਪਏ ਰੇਟ ਰੱਖੇ ਗਏ, 30,000 ਰੁਪਏ ਰੇਟ ਹੈ ਜੀ। ਏਰੀਆ ਬਠਿੰਡਾ, 2001 ਮਾਡਲ ਹੈ। 94639 33396, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਹੀਰੋ ਹਾਂਡਾ CD 100 motorcycle 30,000 ਚ ਖਰੀਦ ਸਕਦੇ ਹੋ। sonalika 60 ਟਰੈਕਟਰ ਵਿਕਾਊ ਹੈ ਜੀ, 2019 model, side gear, area Phagwara, new condition. ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਰੇਟ ਹੈ 5,80,000, 5,80,000 ਰੁਪਏ ਰੇਟ ਮੰਗਿਆ, ਸਾਈਡ ਗੇਅਰ ਹੈ ਜੀ। 76968 41281, ਇਸ ਨੰਬਰ ਤੇ ਫੋਨ ਕਰਕੇ sonalika 60 ਟਰੈਕਟਰ 2019 ਮਾਡਲ 5,80,000 ਚ ਖਰੀਦ ਸਕਦੇ ਹੋ। ਵਿਸ਼ਾਲ 435 combine ਵਿਕਾਊ ਆ, 2015 ਮਾਡਲ ਹੈ ਜੀ, ਫੁੱਲ ਰਿਪੇਅਰ ਹੋਈ ਹੈ। ਰੇਟ ਦੀ ਗੱਲ ਕਰੀਏ ਤਾਂ 12,95,000 ਰੁਪਏ ਰੇਟ ਰੱਖਿਆ ਗਿਆ ਜੀ। ਬਾਕੀ ਤੁਸੀਂ ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਏਰੀਆ ਹੈਗਾ ਜੀ ਫਤਿਹਾਬਾਦ ਹਰਿਆਣਾ, 98023 22781, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਵਿਸ਼ਾਲ 435 combine ਜਿਹੜੀ ਖਰੀਦ ਸਕਦੇ ਹੋ।
mahindra 575 ਟਰੈਕਟਰ ਵਿਕਾਊ ਹੈ ਜੀ, 2000 ਮਾਡਲ ਹੈ, 70% ਟਾਇਰਾਂ ਦੀ ਕੰਡੀਸ਼ਨ ਹੈ ਜੀ। ਰੇਟ ਹੈ 1,90,000। ਏਰੀਆ ਹੈਗਾ ਜੀ ਨੰਦਲ ਕਪੂਰਥਲਾ। 86684 79780, 94652 49380, ਇਹਨਾਂ ਦੋਨਾਂ ਨੰਬਰਾਂ ਤੇ ਕਾਲ ਕਰਕੇ ਤੁਸੀਂ mahindra ਟਰੈਕਟਰ ਹੈ ਜਿਹੜਾ ਖਰੀਦ ਸਕਦੇ ਹੋ। ਟਰਾਲੀ ਵਿਕਾਊ ਹੈ ਜੀ, ਟਰਾਲੀ ਦਾ ਸਾਈਜ਼ ਹੈ 16x7, ਮਾਡਲ 2016 ਜੀ, ਰੇਟ 2,90,000, ਓਕੇ ਕੰਡੀਸ਼ਨ, ਫੁੱਲ ਹੈਵੀ ਬੇਦਾਗ ਟਾਇਰ, ਏਰੀਆ ਜਗਰਾਉਂ। ਵਧੀਆ ਵਿੱਡ ਲੱਗੇ ਹੋਏ ਆ, ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ। 84373 30397, ਇਸ ਨੰਬਰ ਤੇ ਫੋਨ ਕਰਕੇ 16x7 ਦੀ ਟਰਾਲੀ 2,90,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ambassador ਗੱਡੀ ਵਿਕਾਊ ਹੈ, 2004 ਮਾਡਲ ਹੈ ਜੀ, ਪਾਸਿੰਗ 2027 ਤੱਕ, power steering, power window, tyre ਨਵੇਂ, turbo diesel engine, area Barnala. Rate ਵੀਰ ਨੇ ਦੱਸਿਆ ਨਹੀਂ ਜੀ, ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। 8264425001, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਤੋਕੜ ਗੱਬਣ ਗਾਂ ਵਿਕਾਊ ਹੈ, ਏਰੀਆ ਪਿੰਡ ਬਟਾਲਾ, ਦੁੱਧ ਹੈਗਾ ਜੀ 5 ਕਿਲੋ, 7 ਮਹੀਨਿਆਂ ਦੀ ਗੱਬਣ ਹੈ ਜੀ। 7 ਮਹੀਨਿਆਂ ਦੀ ਗੱਬਣ ਗਾਂ ਤੋਕੜ ਵਿਕਾਊ ਆ, ਦੁੱਧ 5 ਕਿਲੋ ਹੈ ਜੀ ਤੇ ਰੇਟ ਹੈਗਾ ਜੀ ਇਹਦਾ 15,000। 8427176033, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਤੋਕੜ ਗੱਬਣ ਗਾਂ ਹੈ ਜਿਹੜੀ 15,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। 4 ਕਿੱਲੇ ਜ਼ਮੀਨ ਵਿਕਾਊ ਹੈ ਜੀ, ਵਿੱਚ ਮੋਟਰ ਨਹਿਰਾਂ ਦੇ ਨਾਲ, ਏਰੀਆ ਸੰਗਰੂਰ, ਅਸ਼ਪਾਲ ਕਲਾ ਤੋਂ ਸ਼ਾਹੋਕੇ ਵਾਲੇ ਰੋਡ ਤੇ। ਰੇਟ ਹੈਗਾ 38 ਲੱਖ ਰੁਪਇਆ ਕਿੱਲੇ ਦਾ, 38 ਲੱਖ ਰੁਪਇਆ ਕਿੱਲੇ ਦਾ ਰੇਟ ਹੈ ਜੀ। ਇਹ ਵੀਰ ਆਰਮੀ 'ਚ ਹੈ। 4 ਕਿੱਲੇ ਜ਼ਮੀਨ ਹੈ ਜੀ, 38 ਲੱਖ ਰੁਪਇਆ ਕਿੱਲੇ ਨੂੰ ਤੁਸੀਂ ਖਰੀਦ ਸਕਦੇ ਹੋ। ਤੇ ਨੰਬਰ ਨੋਟ ਕਰ ਲਓ, 83607 43752, 83607 43752, ਇਸ ਨੰਬਰ ਤੇ ਫੋਨ ਕਰਕੇ ਤੁਸੀਂ 4 ਕਿੱਲੇ ਜ਼ਮੀਨ 38 ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਕਰਵਾ ਸਕਦੇ ਹੋ। ਇੱਕ ਵਾਰੀ ਐਡ ਲਾਉਣ ਤੋਂ ਦੁਬਾਰਾ ਡਿਲੀਟ ਨਹੀਂ ਕੀਤੀ ਜਾਊਗੀ। ਸੋ ਵੀਰਾਂ ਨੂੰ ਬੇਨਤੀ ਹੈ, ਜਾਣਕਾਰੀ ਚੈੱਕ ਕਰਕੇ ਚੰਗੀ ਤਰ੍ਹਾਂ ਭੇਜਿਆ ਕਰੋ ਜੀ, ਤਾਂ ਕਿ ਐਡ ਲਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਤੁਹਾਡੀ ਹਰ ਇੱਕ ਚੀਜ਼ ਜਲਦੀ ਤੋਂ ਜਲਦੀ ਆਸਾਨੀ ਦੇ ਨਾਲ ਘਰ ਬੈਠੇ ਸੇਲ ਹੋ ਸਕੇ। ਸੋ ਅਸੀਂ ਹਰ ਰੋਜ਼ ਵੀਡੀਓ ਦੇ ਵਿੱਚ ਕਹਿੰਦੇ ਆ ਕਿ ਵੀਰੇ ਜਾਣਕਾਰੀ ਚੈੱਕ ਕਰਕੇ ਭੇਜਿਆ ਕਰੋ ਜੀ। ਕਈ ਵਾਰੀ ਵੀਰ ਫੋਟੋਆਂ ਭੇਜਦੇ ਆ, ਅੱਗੇ ਕੁਛ ਦੱਸਦੇ ਨਹੀਂ, ਰੇਟ, ਏਰੀਆ, ਨੰਬਰ ਸਾਰਾ ਕੁਝ ਚੈੱਕ ਕਰਕੇ ਭੇਜਿਆ ਕਰੋ ਜੀ।
ਤੇ ਜਿਹੜੇ ਵੀਰ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਤੁਸੀਂ ਚੈਨਲ ਨੂੰ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਡੇ ਕੋਲ ਹਰ ਇੱਕ ਦਿਨ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜਿਹੜੇ ਵੀਰ ਸਪੈਸ਼ਲ ਐਡ ਕਰਵਾਉਣ ਦੇ ਚਾਹਵਾਨ ਨੇ, 9877988446 ਇਸ ਨੰਬਰ ਤੇ ਸੰਪਰਕ ਕਰਨ। ਚਾਹੇ ਬਿਜ਼ਨਸ ਹੈ, ਕਿਸੇ ਵੀ ਤਰ੍ਹਾਂ ਦੀ ਐਡ ਤੁਸੀਂ ਸਪੈਸ਼ਲ ਕਰਵਾਉਣਾ ਚਾਹੁੰਦੇ ਹੋ ਤੇ ਇਸ ਨੰਬਰ ਤੇ ਸੰਪਰਕ ਕਰੋ। ਸੋ ਜਲਦੀ ਜਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਜੀ। ਇੱਕ ਹੋਰ ਬੇਨਤੀ ਹੈ, ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਜੀ। ਕਈ ਵਾਰੀ ਵੀਰਾਂ ਦਾ ਰੇਟ ਜ਼ਿਆਦਾ ਹੁੰਦਾ ਤੇ ਉਹ ਚੀਜ਼ ਸੇਲ ਨਹੀਂ ਹੁੰਦੀ, ਤਾਂ ਵੀਰ ਕਹਿੰਦੇ ਸਾਡੀ ਕੋਈ ਵੀ ਚੀਜ਼ ਹਜੇ ਤੱਕ ਸੇਲ ਨਹੀਂ ਹੋਈ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖੋਗੇ ਤਾਂ ਤੁਹਾਡੀ ਹਰ ਇੱਕ ਚੀਜ਼ ਜਲਦੀ ਸੇਲ ਹੋ ਜੂਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਭੈਣਾਂ ਤੇ ਵੀਰਾਂ ਦੀ ਮਦਦ ਹੋ ਸਕਦੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ ਇਸੇ ਤਰ੍ਹਾਂ ਜੀ। ਜਲਦੀ ਹੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।